6-7 ਜਾਣੇ ਪੈਣ ਤੋਂ ਬਾਅਦ ਉਹਨਾਂ ਨੇ, ਉਹਨਾਂ ਕੋਲ ਰਫਲਾਂ ਵੀ ਹੈਗੀਆਂ ਸੀ, ਡਰਾਟ ਵੀ ਹੈਗੇ ਸੀ, ਚਲੋ ਸਾਰਾ ਕੁਝ ਖੋਹ ਲਿਆ ਇਹਨਾਂ ਕੋਲੋਂ। ਇੱਕ ਮੁੰਡੇ ਕੋਲ ਮੋਬਾਈਲ ਸੀ, ਉਹਨੇ ਲਿਆ ਸੀ ਆਈਫੋਨ, ਉਹ ਵੀ ਖੋਹ ਲਿਆ। ਪੈਲਸ 'ਚ ਪੈਸੇ ਪੂਸੇ 15,000 ਉਹਨਾਂ ਨੂੰ ਪੇਮੈਂਟ ਮਿਲੀ ਸੀ, ਉਹ ਵੀ ਖੋਹ ਲਈ ਉਹਨਾਂ ਨੇ। ਟੈਂਪੂ ਹੀ, ਚੈਂਬਰ ਹੀ, ਜੋ ਵੀ ਹੈ ਸਾਰਾ ਕੁਝ ਖੋਹ ਲਿਆ। ਇਹ ਮੁੰਡੇ ਕੋਲ 15,000 ਰੁਪਈਆ ਸੀ, ਇਹਨੇ ਆਟੋ ਦੇ ਵਿੱਚ ਸੁੱਟਤਾ ਵੀ ਚਲੋ ਜੇ ਬਾਕੀ ਜਾਣਗੇ ਤੇ ਪੈਸੇ ਤੇ ਆਪਣੇ ਬਚ ਜਾਣਗੇ, ਉਹ ਆਟੋ ਹੀ ਲੈ ਗਏ।
ਗੁਰਦਾਸਪੁਰ ਦੇਰ ਰਾਤ ਪੰਡੋਰੀ ਰੋਡ ਤੇ ਸਥਿਤ ਇੱਕ ਪੈਲਸ 'ਚੋਂ ਕੈਟਰਿੰਗ ਦਾ ਕੰਮ ਕਰਕੇ ਆ ਰਹੇ ਵਿਅਕਤੀ ਨੂੰ ਲੁਟੇਰਿਆਂ ਨੇ ਘੇਰਾ ਪਾ ਲਿਆ। ਇਸ ਦੌਰਾਨ ਲੁਟੇਰੇ ਤੇਜ਼ਧਾਰ ਹਥਿਆਰਾਂ ਤੇ ਪਿਸਤੌਲ ਦੀ ਨੋਕ ਤੇ ਥ੍ਰੀ ਵੀਲਰ ਤੇ ਹੋਰ ਸਮਾਨ ਲੁੱਟ ਕੇ ਲੈ ਗਏ। ਲੁਟੇਰਿਆਂ ਨੇ ਲੇਬਰ ਕੋਲੋਂ ਮੋਬਾਈਲ ਫੋਨ ਅਤੇ ਨਕਦੀ ਹੀ ਨਹੀਂ, ਸਗੋਂ ਹਲਵਾਈ ਦੇ ਕੰਮ 'ਚ ਪ੍ਰਯੋਗ ਕੀਤੇ ਜਾਣ ਵਾਲਾ ਸਾਰਾ ਸਮਾਨ ਅਤੇ ਥ੍ਰੀ ਵੀਲਰ ਵੀ ਲੈ ਗਏ। ਜਾਣਕਾਰੀ ਦਿੰਦਿਆਂ ਹਲਵਾਈ ਨਾਲ ਲੇਬਰ ਦਾ ਕੰਮ ਕਰਦੇ ਰਾਹੁਲ ਨੇ ਦੱਸਿਆ ਕਿ ਉਹ ਰਾਤ 3 ਵਜੇ ਦੇ ਕਰੀਬ ਪੰਡੋਰੀ ਰੋਡ ਸਥਿਤ ਇੱਕ ਪੈਲਸ ਤੋਂ ਕੰਮ ਕਰਕੇ ਥ੍ਰੀ ਵੀਲਰ ਤੇ ਵਾਪਸ ਆ ਰਹੇ ਸਨ ਤਾਂ ਰਸਤੇ 'ਚ ਕੁੱਲ 7 ਜਣੇ ਪੰਡੋਰੀ ਰੋਡ ਤੇ ਆ ਗਏ ਅਤੇ ਸਾਡਾ ਆਟੋ ਰੋਕ ਲਿਆ। ਆਟੋ ਰੁਕਦਿਆਂ ਹੀ ਝਾੜੀਆਂ ਵਿੱਚੋਂ ਤਿੰਨ ਹੋਰ ਨੌਜਵਾਨ ਨਿਕਲੇ ਅਤੇ ਹਥਿਆਰਾਂ ਦੀ ਨੋਕ ਤੇ ਉਹਨਾਂ ਨੇ ਮੋਬਾਈਲ ਅਤੇ ਪੈਸੇ ਖੋਹ ਲਏ। ਇਸ ਦੇ ਨਾਲ ਹੀ ਉਹਨਾਂ ਨੇ ਹਲਵਾਈ ਦੇ ਕੰਮ 'ਚ ਪ੍ਰਯੋਗ ਹੁੰਦਾ ਸਾਰਾ ਸਮਾਨ ਵੀ ਲੁੱਟ ਲਿਆ ਤੇ ਬਾਅਦ 'ਚ ਜਾਂਦੇ ਜਾਂਦੇ ਉਹ ਆਟੋ ਵੀ ਨਾਲ ਲੈ ਗਏ। ਉਹਨਾਂ ਦੱਸਿਆ ਕਿ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ। ਉੱਥੇ ਹੀ ਕੈਟਰਿੰਗ ਦੇ ਮਾਲਕ ਨੇ ਕਿਹਾ ਕਿ ਉਸਨੇ ਇਹ ਲੇਬਰ ਬਾਹਰੋਂ ਮੰਗਵਾਈ ਹੋਈ ਸੀ, ਜਿਨ੍ਹਾਂ ਦੀ ਸਾਰੀ ਕਮਾਈ ਲੁਟੇਰਿਆਂ ਵੱਲੋਂ ਲੁੱਟ ਲਈ ਗਈ। ਇਹ ਮੰਦਭਾਗੀ ਘਟਨਾ ਹੈ ਅਤੇ ਲੁਟੇਰਿਆਂ ਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਰਾਤੀ ਆਸਟ੍ਰੇਲੀਅਨ ਫਾਰਮ 'ਚ ਇਹਨਾਂ ਨੇ ਕੰਮ ਕੀਤਾ। ਮੁੰਡੇ ਅੰਮ੍ਰਿਤਸਰੋਂ ਆਉਂਦੇ ਆ ਸਨੈਕਸ ਵਾਲੇ। ਇਹ ਚਾਹਲ ਦੇ ਮੁੰਡਾ ਕੈਟਰਿੰਗ ਕੰਮ ਕਰਦਾ, ਉਹਦੇ ਕੰਮ ਤੇ ਆਏ ਦੇ ਸੀ ਤੇ ਉੱਥੋਂ 2:30 ਵਜੇ ਇਹਨਾਂ ਨਿਕਲੇ ਆਸਟ੍ਰੇਲੀਅਨ ਫਾਰਮ ਤੋਂ। ਬਾਊ ਸਲਾਮਤ ਦੀ ਕੋਠੀ ਦੇ ਲਾਗੇ ਜਿਹੜੇ ਉਹ ਗੋਦਾਮ ਨੇ ਹੈਗੇ, ਗੋਦਾਮ ਲਾਗੇ ਜਦੋਂ ਪੁੱਜੇ ਤੇ ਇਹਨਾਂ ਨੂੰ 6-7 ਜਾਣੇ ਉੱਥੋਂ ਪੈ ਗਏ ਨੇ। 6-7 ਜਾਣੇ ਪੈਣ ਤੋਂ ਬਾਅਦ ਉਹਨਾਂ ਨੇ, ਉਹਨਾਂ ਕੋਲ ਰਫਲਾਂ ਵੀ ਹੈਗੀਆਂ ਸੀ, ਡਰਾਟ ਵੀ ਹੈਗੇ ਸੀ ਤੇ ਉਹ ਉਹਨਾਂ ਨੇ ਮਤਲਬ ਸਾਰਾ ਕੁਝ ਖੋਹ ਲਿਆ ਇਹਨਾਂ ਕੋਲੋਂ। ਇੱਕ ਮੁੰਡੇ ਕੋਲ ਮੋਬਾਈਲ ਸੀ, ਉਹਨੇ ਲਿਆ ਸੀ ਆਈਫੋਨ, ਉਹ ਵੀ ਖੋਹ ਲਿਆ। ਤੇ ਇਹਨਾਂ ਇਹ ਡਰਦੇ ਵਿਚਾਰੇ ਫਿਰ ਪੈਲਸ 'ਚ ਗਏ। ਪੈਲਸ 'ਚੋਂ ਪੈਸੇ ਪੂਸੇ 15,000 ਉਹਨਾਂ ਨੂੰ ਪੇਮੈਂਟ ਮਿਲੀ ਸੀ, ਉਹ ਵੀ ਖੋਹ ਲਈ ਉਹਨਾਂ ਨੇ। ਫਿਰ ਉਹਦੇ ਬਾਅਦ 'ਚ ਆਸਟ੍ਰੇਲੀਅਨ ਫਾਰਮ ਦੌੜੇ ਵਿਚਾਰੇ, ਇਹ ਬਾਹਰੋਂ ਆਏ ਦੇ, ਇਹਨਾਂ ਨੂੰ ਪਤਾ ਕੁਛ ਨਹੀਂ ਸੀ। ਫਿਰ ਉਹਦੇ ਬਾਅਦ 'ਚ ਇਹਦਾ ਮੈਨੂੰ ਸਵੇਰੇ 6 ਵਜੇ ਫੋਨ ਆਇਆ, ਇਹ ਥਾਣੇ ਆਏ ਸੀ, ਥਾਣੇ ਰਿਪੋਰਟ ਲਿਖਾਤੀ ਹੈ। ਤੇ ਮਤਲਬ ਕਿ ਇਹ ਸਾਡਾ ਤੇ ਦਿਨ ਰਾਤ ਦਾ ਕੰਮ ਹੈ ਸਾਰਾ। ਅਸੀਂ ਰਾਤ ਨੂੰ ਸਾਡੇ ਸਾਰੇ ਰਾਤ ਦੇ ਫੰਕਸ਼ਨ ਹੈ, ਬੰਦੇ ਇਕੱਲੇ ਇਕੱਲੇ ਆਉਂਦੇ ਆ ਤੇ ਸਾਡੀ ਫਿਰ ਹਾਂਜੀ, ਗੱਡੀ, ਟੈਂਪੂ
ਗੱਡੀ ਵੀ ਖੋਹ ਲਈ ਹੈ? ਗੱਡੀ ਵੀ ਖੋਹ ਲਈ?
ਗੱਡੀ, ਸਮਾਨ ਵਿੱਚ ਜਿਹੜਾ ਚੈਂਬਰ ਚੁੰਬਰ ਜੇ ਸਭ ਕੁਝ, ਮੋਬਾਈਲ ਤੱਕ, ਪੈਸੇ ਕੈਸ਼ ਜਿਹੜਾ ਪੇਮੈਂਟ ਮਿਲੀ।
ਸੀ, ਟੈਂਪੂ ਹੀ, ਚੈਂਬਰ ਹੀ, ਜੋ ਵੀ ਹੈ ਸਾਰਾ ਕੁਝ ਖੋਹ ਲਿਆ। ਇਹ ਮੁੰਡੇ ਕੋਲ 15,000 ਰੁਪਈਆ ਸੀ, ਇਹਨੇ ਆਟੋ ਦੇ ਵਿੱਚ ਸੁੱਟਤਾ ਵੀ ਚਲੋ ਜੇ ਬਾਕੀ ਜਾਣਗੇ ਤੇ ਪੈਸੇ ਤੇ ਆਪਣੇ ਬਚ ਜਾਣਗੇ, ਉਹ ਆਟੋ ਹੀ ਲੈ ਗਏ। ਤੇ ਇਹ ਤੇ ਫਿਰ ਹਨੇਰਗਰਦੀ ਹੋ ਗਈ, ਕਿਸ ਤਰ੍ਹਾਂ ਚੱਲੇਗਾ ਅੱਗੇ? ਸਾਡੇ ਹੱਥ ਇੱਕ ਫੰਕਸ਼ਨ ਸਾਰੇ ਰਾਤ ਦੇ ਨੇ, ਰਾਤ ਨੂੰ ਸਾਡੇ ਬੰਦੇ ਜਾਣੇ ਆ। ਮੰਨ ਲਓ ਜੇ ਅਸੀਂ ਉਹ ਰਾਸ਼ਨ ਲੱਦਿਆ ਹੋਵੇ, ਸਵੇਰ ਨੂੰ ਕਿਸੇ ਦੀ ਕੈਟਰਿੰਗ ਹੋਵੇ ਤੇ ਰਾਸ਼ਨ ਲੁੱਟ ਹੋ ਜੇ, ਤੇ ਅਸੀਂ ਰਾਤ ਨੂੰ ਕਿੱਥੋਂ ਅਰੇਂਜ ਕਰਾਂਗੇ? ਅਸੀਂ ਤੇ ਆ ਗਏ ਨਾ, ਅਸੀਂ ਉਹਨਾਂ ਕੋਲੋਂ ਵੀ ਝੂਠੇ ਹੋ ਗਏ ਤੇ ਆਪਣੇ ਕੋਲ ਵੀ ਝੂਠੇ ਹੋ ਗਏ। ਤੇ ਇਹ ਸਾਡੇ ਬਾਰੇ ਕੋਈ ਸੁਣਵਾਈ ਕੀਤੀ ਜਾਵੇ।
ਕੀ ਨਾਮ ਹੈ?
ਰਾਤ ਸਾਡਾ ਸਾਰਾ ਕੰਮ ਸਾਡਾ ਰਾਤ ਦਾ ਵਾ।
ਤੁਹਾਡਾ ਕੀ ਨਾਮ? ਤੁਹਾਡਾ ਕੀ ਨਾਮ?
ਹਾਂਜੀ।
ਤੁਹਾਡਾ ਨਾਮ ਕੀ?
ਮੇਰਾ ਨਾਮ ਬਿੱਟੂ ਕੈਟਰਿੰਗ ਵਾਲਾ ਵਾ। ਸਾਰੇ ਕੈਟਰ ਇਕੱਠੇ ਹੋਏ ਨੇ ਅਤੇ ਦਿਨੇਸ਼ ਜੀ ਆਏ ਆ, ਸਾਬਾ ਵੀ ਆਇਆ, ਫਰੂਟ ਵਾਲਾ, ਸਾਰੇ ਇਕੱਠੇ ਹੋਏ ਦੇ ਆ। ਸਾਡੀ ਮਤਲਬ ਅੱਗੇ ਦੇ ਬਾਰੇ ਕੁਝ ਸੋਚਿਆ ਜਾਵੇ।
ਰਾਹੁਲ ਹੈ ਜੀ। ਅਸੀਂ ਆਸਟ੍ਰੇਲੀਆ ਫਾਰਮ 'ਚ ਕੰਮ ਲਾ ਕੇ ਆਏ, ਰਾਤ ਦਾ ਫੰਕਸ਼ਨ ਲਾਇਆ ਤੇ ਫੰਕਸ਼ਨ ਲਾ ਕੇ ਤੇ ਅਸੀਂ ਤੇ ਵਾਪਸੀ ਮਤਲਬ ਫਾਟਕ ਤੋਂ ਅਸੀਂ ਰਿਟਰਨ ਹੋ ਗਏ ਤੇ ਚਰਚ ਤੋਂ ਥੋੜ੍ਹਾ ਅੱਗੇ ਜਾ ਕੇ ਸਾਨੂੰ ਨਾ ਤੇ ਮਤਲਬ ਸੰਜੇ ਦੱਤ ਦੇ ਸਟਾਈਲ ਵਾਂਗੂ ਇੱਕ ਮੁੰਡਾ ਖਲੋ ਗਿਆ ਕਿ ਇੱਕੋ ਦਮ ਐਟ ਅ ਟਾਈਮ ਹੀ ਆ ਗਿਆ ਲੰਬਾ ਜਿਹਾ। ਉਹਨੇ ਨਾ ਬੰਦੂਕ ਤਾਣਤੀ ਸਾਡੇ ਤੇ ਸਾਡੇ ਗੱਡੀ ਵਾਲੇ ਨੇ ਰੋਕਤੀ ਗੱਡੀ ਤੇ ਇੱਕ ਸਾਹਮਣੇ ਝਾੜੀਆਂ 'ਚ ਨਿਕਲੇ ਤਿੰਨ ਬੰਦੇ। ਇੱਕ ਨੇ ਮੇਰੇ ਇੱਥੇ ਬੰਦੂਕ ਰੱਖਤੀ ਤੇ ਦੂਜੇ ਬੰਦੇ ਨੇ ਤੇ ਮਤਲਬ ਦਾਤਰ ਮਾਰਿਆ ਮੇਰੇ ਬੜੀ ਜ਼ੋਰ ਦੀ ਤੇ ਉਹ ਪੈਪ ਦੀ ਰਾਡ, ਟੈਂਪੂ ਦੀ ਰਾਡ ਹੈਗੀ ਸੀ, ਟੈਂਪੂ ਦੀ ਰਾਡ ਵਿੱਚ ਦਾਤਰ ਵੱਜ ਗਿਆ ਮੇਰੇ। ਜੇ ਦਾਤਰ ਨਾ ਵੱਜਦਾ ਤੇ ਮੇਰੀ ਬਾਂਹ ਵੱਢੀ ਜਾਣੀ ਸੀ ਭਾਜੀ। ਫਿਰ ਟੈਂਪੂ ਵਾਲੇ ਨੂੰ ਉਹਨਾਂ ਨੇ ਫੜ ਲਿਆ ਸਾਰਿਆਂ ਨੇ ਤੇ ਸਕੇ ਉਤਰ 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 ਉਤਰਨ। ਜੇ ਟੈਂਪੂ ਵਾਲਾ ਉਤਰਨ ਤੋਂ ਪਹਿਲਾਂ ਪਹਿਲਾਂ ਮਤਲਬ ਅਸੀਂ ਤਿੰਨ ਜਣੇ ਭੱਜੇ, ਇੱਕ ਇਹ ਤੇ ਇੱਕ ਮੈਂ ਭਾ, ਅਸੀਂ ਤਿੰਨ ਜਣੇ ਭੱਜ ਗਏ। ਬਾਕੀ ਇਹ ਚਾਰ ਜਣੇ, ਚਾਰ ਪੰਜ ਜਣੇ ਇਹ ਪਿੱਛੇ ਰਹਿ ਗਏ, ਅਸੀਂ ਭੱਜ ਗਏ। ਤੇ ਮੈਂ ਆਪਣਾ, ਮੈਂ ਸੋਚਿਆ ਕਿ ਚਲੋ ਚੋਰ ਪੈ ਗਏ ਆ, ਮੈਂ ਆਪਣਾ ਬਟੂਆ ਉੱਥੇ ਹੀ ਸੁੱਟ, ਉਹ ਟੈਂਪੂ 'ਚ ਹੀ ਸੁੱਟਤਾ ਕਿ ਚਲੋ ਮੋਬਾਇਲ ਮੂਬਾਇਲ ਲੈ ਜਾਣਗੇ, ਪੈਸੇ ਪੇਮੈਂਟ ਮੇਰੀ ਬਚ ਜਾਏਗੀ।
ਫਿਰ?
ਪਰ ਨਹੀਂ ਭਾਜੀ, ਆਟੋ ਹੀ ਲੈ ਗਏ, ਆਟੋ ਹੀ ਲੈ ਗਏ।
ਉਹ ਆਟੋ ਹੀ ਲੈ ਗਏ?
ਮੁਰਗੇ ਵਾਲੇ ਪਾਸੇ ਗਾਂਹ ਕਰ ਲਾ ਥੋੜਾ, ਮੁਰਗੇ ਵਾਲੇ ਪਾਸੇ ਗਾਂਹ ਕਰ।
ਮੁੰਡੇ ਨੇ ਏਅਰਫੋਨ ਲਾਏ ਸੀ, ਏਅਰਫੋਨ ਤੇ ਉਹ ਵੀ ਫੋਨ ਵੀ ਲੈ ਗਏ ਉਹਦਾ।
ਗੁਰਦਾਸਪੁਰ ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਰਿਪੋਰਟ।